ਬੰਦਾ ਚੋਣ ਵਾਲਾ ਚਾਹੀਦਾ ਬਾਈ, ਦੁੱਧ ਦੇਊਗੀ GuRi, ਜੇ ਵਧੀਆ ਬੰਦੇ ਕੋਲੇ ਬਾਕੀ ਤਾਂ 28 29 ਕਿਲੋ, ਨਹੀਂ ਆਮ ਨਾਰਮਲ ਦੁੱਧ ਜਮਾ ਜਿਵੇਂ ਗਰਲੈਂਡੋ ਗਾਂਦੀ ਨਹੀਂ ਬਾਹਰਲੀਆਂ ਦੀ YouTube ਤੇ ਹੁੰਦੀ ਚਵਾਈ ਦੇਖੋ ਉਸ ਰੋਡ।
ਆਈ ਦਿਖਾ ਓਏ, ਕੁੱਚੀਆਂ ਪੱਟਣ ਵਾਲਾ ਕੰਮ ਆ ਨਾ।
ਹਾਂ ਤੇ
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸਮਰਾ ਡੈਰੀ ਫਾਰਮ, ਪਿੰਡ ਲੋਹਾ ਖੇੜਾ। ਬਾਈ ਪ੍ਰਦੀਪ ਕੋਲੇ ਪਹੁੰਚੇ ਹੋਏ ਆ। ਪਹੁੰਚੇ ਜ਼ਰੂਰ ਥੋੜਾ ਜਿਹਾ ਲੇਟ ਆ, ਕਿਉਂਕਿ ਗਾਵਾਂ ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ, ਇੱਕ ਤਾਂ ਜਰਸੀ ਤੇ ਇੱਕ ਆਹ ਤੋਹਫਾ ਦਿਖਾਵਾਂਗੇ। ਹੋਈ ਪ੍ਰਦੀਪ ਬੰਨੇ ਮਾੜਾ ਜਿਹਾ ਲਿਆ ਗੈਰੀ ਇੱਧਰਲੇ ਬੰਨੇ ਕੈਮਰਾ ਓਏ।
2 ਮਿੰਟ ਮੜੇ ਧਾਰਾ ਮਾਰ ਦਈਏ।
ਆਹ ਤੋਹਫਾ ਦਿਖਾਵਾਂਗੇ, ਨਾਲੇ ਥਣ ਦਾ ਸਾਈਜ਼ ਦਿਖਾ ਦੇ ਤੇ ਬਾਕੀ ਗੱਲਬਾਤ ਪ੍ਰਦੀਪ ਨਾਲ ਬਾਅਦ ਚੋਂ ਕਰਾਵਾਂਗੇ।
ਚਵਾਈ GuRi ਕਿਆ ਬਾਤ ਬਾਈ, ਆਪਾਂ ਦੱਸਿਆ ਵੀ ਸੀ GuRi ਵੀਰੇ, ਬੱਚਾ ਦਿੱਤਾ ਨੇ 50 053 ਦਾ ਪੂਰਾ ਸਿਰੇ ਵਾਲਾ, ਬੱਚੀ ਟੌਪ ਦੀ ਚਵਾਈ ਬਾਈ GuRi ਕਿਆ ਬਾਤ ਹੀ ਨੇ।
ਪਹਿਲਾਂ ਧਾਰ ਹੀ ਮਰਵਾ ਦੇ ਇਹਦੀਆਂ। ਬੱਛੀ ਇਹ ਨਾਲ ਵੀ ਨਾ ਸੱਜਣੋ, ਬੱਛੀ ਵੀ ਨਾ ਕਹਿੰਦੇ ਵੀ ਜਮੀ ਅੰਡੇ ਹੋਇਆ ਪਿਆ ਕੰਮ।
ਦੇਖੀ GuRi ਇਧਰ
ਆ ਜਾ ਆ ਜਾ ਗੈਰੀ, ਲਿਆ ਕੈਮਰਾ ਇੱਧਰ, ਹੁਣ ਦਿਖਾ ਧਾਰਾਂ।
ਕਰਮ ਵਾਲੀ ਦਾ ਚੋਣ ਚਵਾ ਦੇਖੀ,
ਉਹ ਚਵਾਈ ਦਿਖਾ ਓਏ,
ਬੰਦਾ ਚੋਣ ਵਾਲਾ ਚਾਹੀਦਾ ਬਾਈ, ਦੁੱਧ ਦੇਊਗੀ GuRi, ਜੇ ਵਧੀਆ ਬੰਦੇ ਕੋਲੇ ਬਾਕੀ ਤਾਂ 28 29 ਕਿਲੋ, ਨਹੀਂ ਆਮ ਨਾਰਮਲ ਦੁੱਧ ਜਮਾ ਜਿਵੇਂ ਗਰਲੈਂਡੋ ਗਾਂਦੀ ਨਹੀਂ ਬਾਹਰਲੀਆਂ ਦੀ YouTube ਤੇ ਹੁੰਦੀ ਚਵਾਈ ਦੇਖੋ ਉਸ ਰੋਡ।
ਕੁੱਚੀਆਂ ਪੱਟਣ ਵਾਲਾ ਕੰਮ ਆ ਨਾ।
ਹਾਂ ਤੇ ਬਾਕੀ ਇੱਕ ਨੰਬਰ ਆ, ਜਿਹਦੇ ਮਰਜ਼ੀ ਵਗ ਜੇ, ਕਿੱਡੀ ਦੂਰ ਮਰ ਗਿਆ ਦੇ ਇਹ ਦੋਨੇ ਪਾਸੇ ਬਹਿ ਕੇ ਚੋਲੇ।
ਆ ਚਵਾਈ ਚ
50 0 ਬੱਚੀ ਛੱਡਣੀ ਆ ਬਾਈ, ਅੱਜ ਕੋਈ ਬੱਚੀ 5000 ਦੀ ਛੱਡ ਸਕਦਾ।
50 0 50 0 53 ਦੀ ਬੱਛੀ ਆ, 40 120 ਦੀ ਆਪ ਆ ਤੇ ਚਾਰ ਦੰਦ ਆ।
53 ਦੀ 40 120 ਦੀ ਖੁਦ ਆਪ ਆ, ਚਾਰ ਦੰਦ ਆ ਇਹ, ਤੋਰੀ ਪੱਤੇ ਨੂੰ ਫੜ ਕੇ ਬੱਚੀ ਨੂੰ ਛੱਡ ਦੇ।
ਬੱਛੀ ਛੱਡ ਦੇ ਲੈ, ਜੇਰ ਦੀ ਵੀਡੀਓ ਬਾਈ ਤੋਂ ਮੰਗਾ ਲਿਓ, ਜੇਰ ਡਿੱਗਣ ਵਾਲੀ ਆ।
ਹਲੇ ਬਾਈ ਜੇਰ ਤਾਂ ਤੇਰੇ ਆਪਣੇ ਖੜੇ ਖੜੇ ਛੱਡ ਦੇਣੀ ਆ, ਹਲੇ ਮਿੰਟ ਇਹਨੂੰ 20 ਹੋਏ ਨੇ GuRi ਸੂਈ ਨੂੰ, ਜਦੋਂ ਤੈਨੂੰ ਮੈਂ ਫੋਨ ਕਰਿਆ ਉਦੋਂ।
ਠੀਕ ਆ ਗੱਲ, ਦਿਖਾ ਗੈਰੀ ਇੱਥੋਂ ਓਏ,
ਜੇਰ ਤਾਂ ਆਪਣੇ ਇੱਥੇ ਛੱਡ ਦੂ, ਵੀਡੀਓ ਬਾਈ ਅਗਲੇ ਨੂੰ ਪਾ ਦਿਆਂਗੇ ਜ਼ਰੂਰ।
ਆ ਇੱਥੋਂ ਦਿਖਾ ਓਏ ਗੈਰੀ ਤੋਰਾ ਤੂਰਾ।
ਬੱਚੇ ਦਾ ਤਾਂ ਕੋਈ ਮੁੱਲ ਹੀ ਨਹੀਂ ਜਿਹੜਾ ਦੇ ਮੰਗਰਾ,
ਆ ਥਣ ਦਾ ਸਾਈਜ਼ ਆ ਨਾ ਜਿਹੜਾ ਬੜਾ ਬਾ ਕਮਾਲ ਲੱਗਿਆ। ਇੱਥੋਂ ਸਾਈਡ ਤੋਂ ਦਿਖਾ ਦੇ, ਤੋਰ ਦੇ ਐ ਨੂੰ ਤੋਰ ਦੇ। ਹਾਂ ਇੱਥੋਂ ਦਿਖਾ, ਆ ਇੱਥੋਂ ਦਿਖਾ, ਨੇੜੇ ਲਾ ਕੇ ਸਾਈਡ ਤੇ ਤੋੜ ਦੇ, ਇੱਧਰ ਇਧਰਲੇ ਪਾਸੇ ਤੋੜ ਦੇ।
ਬਹੁਤ ਟੌਪ ਦਾ ਬੱਚਾ GuRi. 25 ਕਿਲੋ ਦੁੱਧ ਤਾਂ ਦਊਗੀ ਜਮਾ ਨਾਰਮਲ, ਜਿਹੜਾ ਮਰਜ਼ੀ ਲੈ ਜੇ, ਪਰ ਜੇ ਵਧੀਆ ਬੰਦੇ ਦੇ ਬਾਕੀ 28 29 ਕਿਲੋ ਦੁੱਧ ਦਊਗੀ ਇਹ।
ਠੀਕ ਆ ਗੱਲ, ਠੀਕ ਆ ਗੱਲ। ਬੋਚ ਕੇ ਬੋਚ ਕੇ ਬੱਚੇ ਤੇ ਜਾਊਗੀ।
ਆ ਜਾ ਪੁੱਤ ਆ ਜਾ। ਬੱਚੀ ਵਾਲੀ ਟੌਪ ਦੇ GuRi ਮਗਰ, ਜਿਹੜਾ ਮਗਰ ਬੱਚਾ ਇਹਦਾ ਤਾਂ ਕੋਈ ਮੁੱਲ ਹੀ ਨਹੀਂ GuRi.
ਆਰਡਰ ਵੀ ਫੁੱਲ ਠੋਸ ਆ। ਤੇ
ਦੇਖ ਜਿਵੇਂ ਆਮ ਆਪਾਂ 25,000 ਰੁਪਏ ਦਾ ਬੱਚੇ ਤੂੰ ਲਾ ਦੇਣੇ ਜਾਮਦੇ ਤੇ ਵਧੀਆ ਟੌਪ ਦੇ ਤੇ,
ਬੱਚੀ ਤੇ ਲਿਆ ਕੈਮਰਾ ਗੈਰੀ ਓਏ, ਇੱਧਰ ਦੀ ਆ ਜਾ, ਉੱਤੋਂ ਦੀ ਇਹਦੀ ਲੰਬਾਈ ਦਿਖਾ, ਬੱਚੀ ਦੀ ਲੰਬੀ ਕਿੰਨੀ ਆ ਉਰੋਂ। ਤੈਨੂੰ ਮੈਂ ਡੰਡੇ ਨਾਲ ਹੀ ਮਾਪ ਕੇ ਦਿਖਾ ਦੇਣਾ, ਲੰਬਾਈ ਇੱਥੋਂ ਚੈੱਕ ਕਰ ਲਿਓ ਵੀ ਇਹਦੀ ਲੰਬਾਈ ਕਿੰਨੀ ਆ।
ਕੁਆਲਿਟੀ ਦੇਖ ਹਾਲੇ ਕਿੱਥੇ ਇੱਥੇ ਲੈ ਸਹੀ ਮੈਨੇ ਤਾਂ
ਗਿੱਠ ਟੱਪਦੀ ਆ ਇਹਦੇ ਤੋਂ
ਸਿੱਧੇ ਉੱਤੋਂ ਵੀ ਦੇਖ, ਡੰਡਾ ਰੱਖ ਲਿਆ ਤਾਂ ਉੱਤੇ।
ਤੇ ਬਿਲਕੁਲ ਸਟ੍ਰੇਟ ਆ ਗਈ। ਤੇ ਪ੍ਰਿੰਟ ਬਹੁਤ ਸੋਹਣਾ ਆਇਆ, ਪ੍ਰਿੰਟਿੰਗ ਆ ਜਿਹੜੀ ਇਹਦੀ।
ਜਿਵੇਂ ਆਪਾਂ ਕਹਿੰਦੇ ਜਾਮਦਾ ਬੱਚਾ 25,000 ਬਾਈ, ਆਪਾਂ ਉਹਦੇ ਗੱਬਣ ਵੀ ਦੇ 50 053 ਦੱਸਿਆ ਸੀ ਆਪਾਂ ਨੂੰ ਸੀਮਨ ਇਹਦਾ।
ਠੀਕ ਆ ਗੱਲ।
ਚਾਰ ਦੰਦ ਆ, ਚਵਾਈ ਵਾਲਾ ਕੋਈ ਮੁੱਲ ਨਹੀਂ। ਤੇ ਤੋਰ ਪੁੱਤ ਪਰਾਂ ਨੂੰ ਤੋਰ, ਅਰੇ ਮੈਂ ਖੜਿਆ, ਮੈਂ ਬੱਚੇ ਨੂੰ ਤੋਰਦਾ ਉਂਗਲ ਜੀ ਨਾਲ।
ਤੇ ਇੱਥੋਂ ਥਣ ਦਿਖਾ ਵਿਊ ਕਰਕੇ, ਥੋੜੀ ਬਾਲੀ ਭਾਲਾ ਹੈ।
ਉਹ ਬਸ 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 ਬਸ
50 0 53 ਦੀ ਆ ਗਈ ਬੱਛੀ।
ਦੇਖ
ਤੇ ਆਪ ਕਿਹੜੇ ਦੀ ਆ ਪ੍ਰਦੀਪ ਇਹ?
40 120 ਦੇ ਬਾਈ, ਦੰਦਾਂ ਦੀ ਵੀ ਚੌਕੀ ਆਪ
ਦੰਦਾਂ 'ਚ ਚਾਰ ਦੰਦ, 40 1 20 ਦੀ ਆ। ਦੁੱਧ ਬਾਈ ਕਹਿੰਦਾ ਬਾਲਾ ਤਾਂ ਮੈਂ ਕਹਿੰਦਾ ਨਹੀਂ ਵੀ 27 28 ਕਿਲੋ ਪੋਲੇ ਹੱਥ ਨਾਲ ਪਾ ਦੂ।
ਬਾਈ ਆਪਾਂ ਨੂੰ ਯਾਰ ਦੱਸਦੀ ਆ, ਅਣਜਾਣ ਤੋਂ ਅਣਜਾਣ ਬੰਦਾ ਲੈ ਜੇ ਵੀ ਇਹਨੇ ਜਿਵੇਂ ਮਰਜ਼ੀ ਹੱਥੀ ਚਵਾਈ ਵਾਲਾ ਥਾਣਾ ਟੌਪ ਦਾ ਲੱਗਿਆ, ਚਵਾਈ ਇੰਨੀ ਮੋਟੀ ਆ, ਜੋਸ਼ ਦੇਖ ਲੈ ਕਿੰਨੀ ਆ, ਚਾਰੇ ਬੰਨਿਆਂ ਤੋਂ ਇੱਕੋ ਸਾਰਾ।
ਚਵਾਈ ਚਬੂਈ ਵਾਲੇ ਚਿੱਬ ਕੱਢਦੀ ਜਾਂਦੀ ਆ। ਇੱਥੋਂ ਦਿਖਾ ਦੇ ਗੈਰੀ ਸਮਾਰ ਕੇ ਓਏ, ਪਛਾਣ ਵਾਲੇ ਪੱਖ ਤੋਂ ਵੀ ਦਿਖਾ ਦੀਆਂ।
ਓ ਆ ਜਾ ਆ ਜਾ ਆ ਜਾ ਆ ਜਾ,
ਆਰਡਰ ਐਨ ਆ ਗਿਆ ਜਮਾ, ਆਪਾਂ ਕਹਿ ਸਕਦੇ ਠੋਸ ਬਿਲਕੁਲ, ਸੁਭਾਅ ਵੀ ਠੰਡੀ ਆ ਗਈ ਜਮਾ।
ਐਨ ਵਧੀਆ ਪੂਰਾ।
ਇਧਰੋਂ ਦਿਖਾ।
ਇਹ ਗੁਰੀ ਜਮਾ ਤੂੰ ਨੀ ਜਾਣਾ, ਤੂੰ ਕਿਹੜਾ ਨਾ ਧਾਰਾਂ ਮਾਰ ਲੈਣੀ ਆ।
ਸਹੀ ਗੱਲ ਆ, ਚਬਾਈ ਦੀ ਆ ਗਈ ਬਿਲਕੁਲ ਫੋਕੀ। ਤੇ ਉਹੀ ਗੱਲ ਆ ਵੀ ਐਂਡ ਗੱਲਬਾਤ ਆ ਜਮੀ ਤੁਹਾਡੇ ਸਾਹਮਣੇ ਆ ਚੀਜ਼। ਇੱਕ ਤਾਂ ਹੁੰਦੀ ਆ ਓਲੇ ਵਾਲੀ ਆ, ਵੱਛੀ ਵੀ ਥੋੜੇ ਸਮੇਂ ਦੀ ਆ, ਉਹ ਵੀ ਲੱਗੀ ਭੱਜਣਾ।
20 ਮਿੰਟ ਹੋਇਆ ਬਾਈ, ਅਬ ਹਲੇ ਦੁੱਧ ਪਿਲਾ ਕੇ ਹਟੇ ਤੇਥੋਂ ਪਹਿਲਾਂ।
ਠੀਕ ਆ ਗੱਲ। ਤੇ ਸੁਭਾਅ ਦੀ ਵੀ ਠੰਡੀ ਆ ਗਈ ਹੈ ਨਾ।
ਤੇ ਬਾਕੀ ਹਾਂ, ਬਾਕੀ ਬਾਈ ਵਧੀਆ, ਜਿਹੜਾ ਮਰਜ਼ੀ ਲੈ ਜਾ ਵੀ ਟੌਪ ਦਾ ਜਾਨਵਰ ਆ।
ਠੀਕ ਆ ਗੱਲ।
ਰੇਟ ਬਾਈ ਮੰਨ ਕੇ 1,05,000 ਰੁਪਏ ਦੀ ਵੱਛੀ ਅੱਜ ਵਾਲਾ ਰੇਟ ਦੇ ਦਿਆਂਗੇ ਆਪਾਂ, ਜਿਹੜਾ ਵੀਰ ਮਰਜ਼ੀ ਲੈ ਜੇ। ਇਹ ਨਾਲ ਬੱਚਾ ਟੌਪ, ਵੱਛੀ ਛੱਡਣੀ ਆ 5 ਦੀ ਵੱਛੀ ਛੱਡ ਦੇ, ਪਰ ਜਿਹੜਾ ਵੀ ਲੈ ਕੇ ਜਾਊ ਦੋ ਬਣ ਜਾਣਗੀਆਂ।
ਨਾਲ ਹੀ ਵੱਛੀ। ਠੀਕ ਆ ਗੱਲ।
ਨਾਲੇ ਇਹਦਾ ਬਾਈ ਕੋਈ ਮੁੱਲ ਨਹੀਂ, ਦੁੱਧ ਵਧੀਆ ਬੰਦੇ ਕੋਲੇ ਬਾਕੀ ਦਾ 28 29 ਕਿਲੋ ਦੁੱਧ ਦੇ ਦੂਗੀ ਤੇ ਨਾਰਮਲ 25 26 ਕਿਲੋ ਤੋਂ ਇਹ ਟੁੱਟਦੀ ਨਹੀਂ। ਤੋਰ ਕੇ ਲੈ ਜਾ ਪੁੱਤ ਪਰਾਂ ਨੂੰ।
ਲੈ ਚੱਲ ਚੋਬਰਾ ਇਹਨੂੰ। ਆਰਡਰ ਵੀ ਜਮਾ ਐ ਨਾ ਆ ਗਿਆ ਨਾਲ ਲੱਗਮਾ ਠੋਸ।
ਜੇਰ ਬਾਈ ਥੋੜੇ ਟਾਈਮ 'ਚ ਹੀ ਛੱਡ ਦੇਣੀ ਆ ਗੁਰੀ, ਕਿਉਂ ਆਪਾਂ ਬੱਚਾ ਦੋ ਵਾਰ ਲੱਗ ਗਿਆ ਬਾਈ ਇਹਨੂੰ।
ਠੀਕ ਆ ਗੱਲ। ਤੇ ਕੱਦ ਵਿੱਡ ਵੀ ਚੰਗਾ।
ਹਾਈਟ ਵੀ ਫੁੱਲ ਵਾਲੀ ਆ। ਕਈ ਵਾਰ ਵੀਰ ਵਿੱਚ ਪੁੱਛਣ ਲੱਗੇ, ਹੁਣ ਜਿਹੜਾ ਮਾਲ ਸੀ ਕੱਲ ਆਪਣੇ ਕੋਲੇ ਟੋਟਲ ਦਾ ਮੱਝਾਂ ਸੇਲ ਹੋ ਗਈਆਂ ਬਾਈ, ਤੇ ਗਾਵਾਂ ਵਿੱਚੋਂ ਹੀਫਰ ਵੀ ਸੇਲ ਹੋ ਗਏ, ਦੋ ਹੀਫਰ ਬਚੇ ਆ।
ਹਾਂਜੀ, ਠੀਕ ਆ ਗੱਲ। ਠੀਕ ਆ ਗੱਲ।
ਬਾਕੀ ਜਿਹੜੀਆਂ ਕੱਚੀਆਂ ਗਾਵਾਂ ਤਿੰਨ ਚਾਰ ਉਹ ਰਹੀਆਂ ਨੇ, ਬਾਕੀ ਸਾਰਾ ਟੋਟਲ ਮਾਲ ਸੇਲ ਹੋ ਗਿਆ। ਹਾਂ, ਲੰਘ ਗਿਆ ਬਾਈ।
ਟੋਟਲ ਵੀਡੀਓ ਤੇ ਲੰਘ ਗਿਆ ਮਾਲ ਸਾਰਾ। ਇਹਦਾ ਮੁੱਲ 1 ਲੱਖ ਤੇ 5 ਦੀ ਦੇਣੀ ਆ।
ਬਾਈ ਵਾਜਬ ਰੇਟ ਆ ਜਮਾ ਬਹੁਤ ਵਧੀਆ, ਤੇ ਪਹੁੰਚ ਕਰ ਦਾਂਗੇ ਆਪਣੇ ਨੇੜੇ ਤੇੜੇ, ਜਿਵੇਂ ਹੁਣ ਸਾਰੀਆਂ ਗਾਵਾਂ ਆਪਾਂ ਜਿਹੜੀ ਜਵਾਨ ਕੀਤੀ ਸਾਰੀਆਂ ਕੀਤੀਆਂ ਨੇ ਪਹੁੰਚ ਪਹੁੰਚ ਕਰਦੇ ਜਿਹੜੇ ਦੇ ਵੀ ਬਾਕੀ ਗੁਣੀ ਗਾਊਗਾ।
ਠੀਕ ਆ ਗੱਲ। ਤੇ ਨਾਲ ਇਹਦੇ ਆ ਗਿਆ ਵੱਛੀ। ਵੱਛੀ ਦੀ ਕੇਰਾ ਗਰੀ ਹੋਰ ਮਾਰਦੇ ਕੈਮਰਾ ਓਏ।
ਇਹਦਾ ਨਹੀਂ ਕੋਈ ਮੁੱਲ ਗੁਰੀ ਵੀਰੇ, 50-053 ਦੇ ਬੱਚੇ ਇੰਨੇ ਕੁ ਵਧੀਆ ਆ ਰਹੇ ਨੇ, ਜਿਹੜੇ ਵੀ ਵੀਰ ਨੂੰ ਪਤਾ ਫਾਰਮ ਦਾ ਕੰਮ ਕਰਦੇ ਆ, 50-053 ਦੇ ਬੱਚਿਆਂ ਦਾ ਕੋਈ ਮੁੱਲ ਨਹੀਂ।
ਆ ਬੈਕ ਨੂੰ ਜਾਂਦੀ ਆ ਨਾ। ਹਾਂ, ਕੇਰਾ ਆ ਇੱਥੋਂ ਮਾਰਦੇ ਕੇਰਾ। ਤੇ ਇਦੋਂ ਬਾਅਦ ਤੁਹਾਨੂੰ ਜਰਸੀ ਦਾ ਤੋਹਫਾ ਵੀ ਦਿਖਾ ਦੂੰਗਾ। ਵੱਛੀ ਬਾ ਕਮਾਲ ਆ ਗਈ, ਇੱਕ ਨਾਲ ਇੱਕ ਤੋਹਫਾ ਫ੍ਰੀ ਕਹਿ ਸਕਦੇ ਆ।
ਫ੍ਰੀ ਵਾਲਾ ਕੰਮ ਆ ਬਾਈ, ਗਾਂ ਦਾ ਵੀ ਕੋਈ ਮੁੱਲ ਨਹੀਂ, ਦੁੱਧ ਵਾਲਾ ਜਾਨਵਰ ਆ। ਪਿੱਛੋਂ ਦੇਖੀ ਬਾਈ, ਉਰੇ ਆ ਇੱਧਰ ਪਿੱਛੋਂ ਦਿਖਾ, ਆ ਦੇਖ ਦੇਖ ਐਨ ਰੂਪ ਮੋਟੀ ਚਵਾਈ ਆ ਬਾਈ ਬਹੁਤ ਜ਼ਿਆਦਾ।
ਇੱਥੋਂ ਦਿਖਾ ਗਰੀ ਓਏ। ਚਬਾਈ ਇਹਦੀ ਹੈਗੀ ਆ ਮੋਗਿਆਂ ਵਾਲਾ ਸਿਸਟਮ ਹੀ ਆ, ਉਹ ਤੁਹਾਨੂੰ ਧਾਰਾ ਮਾਰ ਕੇ ਦਿਖਾਈ ਦਿੱਤੀਆਂ ਵੀਡੀਓ 'ਚ। ਥੋੜਾ ਜਿਹਾ ਹਲੇ ਤਾਜ਼ੀ ਸੂਈ ਆ, ਉਹਦੇ ਕਰਕੇ ਜ਼ਿਆਦੇ ਪਰੇਸ਼ਾਨ ਨਹੀਂ ਇਹਨੂੰ ਕਰਦੇ।
ਉੱਥੇ ਕਰਦੇ ਪੁੱਤ, ਚੱਲ ਪੁੱਤ ਉੱਥੇ
ਤੇ ਹੁਣ ਆ ਜਾ ਗਰੀ ਜਰਸੀ ਵਾਲੇ ਪੱਖ ਤੇ, ਉਹ ਵੀ ਤਾਜ਼ੀ ਸੂਈ ਆ ਜਮਾ।
ਚੱਲ ਪੁੱਤ,
ਤੇ ਹੁਣ ਲੰਘ ਚੱਲ ਜਰਸੀ ਵਾਲੇ ਪੱਖ ਤੇ, ਆਹ ਬੜੀ ਪਿਆਰੀ ਆ ਯਾਰ, ਆਪਾਂ ਹੀ ਲੈ ਚੱਲਦੇ ਆ ਇਹਨੂੰ ਤਾਂ।
ਬਾਹਲਾ ਬੱਚਾ ਪਿਆਰਾ ਦਿੱਤਾ ਬਾਈ।
ਮੈਂ ਕਹਿੰਦਾ
ਤੁਸੀਂ ਸਾਂਭੋਗੇ ਮੈਨੂੰ ਗਾਂ ਲੈਣੀ ਪੈਣੀ ਆ।
ਗੱਡੀ 'ਚ ਰੱਖ ਲਿਆ ਕਰਾਂਗੇ,
ਆਖਣਗੇ ਸਾਰੇ ਬੰਦੇ ਆ ਗਏ ਲੈ ਵਾ ਬੜੀ ਉਹ ਭੈਣ ਤੇਜ਼ ਆ
ਨਾਲ ਹੀ ਰੱਖ ਲਿਆ ਕਰਾਂਗੇ ਗੱਡੀ 'ਚ। ਹੁਣ ਮਾਰਦੇ ਆ ਇੱਥੇ ਕੈਮਰਾ।
ਗੱਡੀ 'ਚ ਰੱਖ। ਇਹ ਵੀ ਬਾਈ ਹੁਣੇ ਸੂਈ ਆ ਵੱਛੀ।
ਠੀਕ ਆ ਗੱਲ, ਤਾਜ਼ੀ ਸੂਈ ਆ ਇਹ ਵੀ।
ਹਾਂ, ਚਵਾਈ ਚ ਵੀ ਦੇ ਵੀ ਵਧੀਆ, ਇਹਦੀ ਵੱਛੀ ਨੂੰ ਦੁੱਧ ਪਿਲਾ ਕੇ ਹਟਿਆ ਪੁੱਤਾ, ਤੋਰ ਕੇ ਦਿਖਾ ਦੇ ਮਾੜੀ ਜੀ।
ਤੋਰ ਚੋਬਰਾ।
ਹਾਂ, ਬਹੁਤ ਵਧੀਆ ਕੀ ਬੈੜ ਇਹ ਵੀ।
ਠੀਕ ਆ ਗੱਲ। ਇਹ ਆ ਗਈ ਜਰਸੀ ਦੇ ਵਿੱਚ।
ਆਪਾਂ ਕੱਲ ਵੀ ਦੱਸਿਆ ਜੀ ਮੰਨ ਕੇ ਵੀ 18 ਤੋਂ 20 ਕਿਲੋ ਦੁੱਧ ਵੀਰੇ ਦੇ ਦੂ, ਜਿਹੜਾ ਵੀਰ ਮਰਜ਼ੀ ਲੈ ਜੇ।
ਠੀਕ ਆ ਗੱਲ।
ਮਗਰ ਇਹਦੇ ਮੇਲ ਆ, ਤੇ ਬਾਕੀ ਜੇਰ ਵਗੈਰਾ ਦੀ ਜਦੋਂ ਮੰਨ ਕੇ ਜੇਰ ਜੂਰ ਪੈ ਗਈ ਆਪਾਂ ਵੀਡੀਓ ਦੇ ਦਿਆਂਗੇ ਬਾਈ ਨੂੰ।
ਠੀਕ ਆ ਜੀ। ਠੀਕ ਆ ਗੱਲ।
ਤੇ ਬਰੀਡ ਕੁਆਲਿਟੀ ਵਾਲੇ ਪੱਖ ਤੇ ਤੈਨੂੰ ਪਤਾ ਇਹ ਵੀ ਟੌਪ ਦੀ ਵੀ ਆ, ਤੇ ਇਹਦੀ ਵੀ ਬਾਈ ਪਹੁੰਚ ਕਰ ਦਿਆਂਗੇ 200 ਕਿਲੋਮੀਟਰ ਤੱਕ, ਕੱਲੀ ਵੀ ਕਿਸੇ ਨੇ ਮੰਗਾਉਣੀ ਹੋਈ।
ਬਰੀਡ ਏਜ ਵੀ ਫੁੱਲ ਆ ਗਈ। ਠੀਕ ਆ ਜੀ।
ਤੇ ਰੇਟ ਇਹਦਾ ਫਿਕਸ ਰੇਟ ਹੈਗਾ ਸੀ 85,000 ਰੁਪਿਆ।
ਹਾਂਜੀ,
ਤੇ ਚੁਆਈ ਦੀ ਇੱਕ ਨੰਬਰ ਆ, ਥਣ ਬਹੁਤ ਸੋਹਣਾ ਮੁੱਠੀ ਮੁੱਠੀ ਦਾ, ਤੇ ਪਹੁੰਚ ਕਰ ਦਾਂਗੇ ਬਾਈ 100 ਕਿਲੋਮੀਟਰ ਤੋਂ ਲੈ ਕੇ 200 ਕਿਲੋਮੀਟਰ ਤੱਕ।
100 ਤੋਂ ਹੌਲੀ ਤੋਰ ਬਈ ਮੜੀ ਜੀ, ਬੋਚ ਕੇ ਬੋਚ ਕੇ ਨੇੜੇ ਨੇੜੇ ਇੱਥੋਂ ਫੜ ਕੇ ਲੈ ਕੇ ਚੱਲ।
ਹੌਲੀ ਪੁੱਤ ਹੌਲੀ, ਨੇੜਿਓਂ ਰੱਖ ਯਾਰ, ਪਾਗਲ ਥੋੜਾ, ਇੱਥੋਂ ਫੜ ਨੇੜਿਓਂ, ਹੌਲੀ ਪੁੱਤ।
100 ਤੋਂ 200 ਕਿਲੋਮੀਟਰ ਤੱਕ ਬਾਈ ਕਹਿੰਦਾ ਪਹੁੰਚ ਕਰ ਦਾਂਗੇ।
ਹਾਂ, ਫਿੱਟ ਲੇਵਾ ਜਮਾ ਪੂਰਾ ਕੰਪੈਕਟ ਆਰਡਰ ਆ।
ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ ਜਮਾ, ਫਿੱਟ ਫਿੱਟ ਲੇਵੇ ਚ ਆ ਗਈ।
ਹਾਂ,
ਆ ਜਾ ਆ ਜਾ, ਬੱਚੇ ਤੇ ਲਾ ਦੇ, ਬੱਚੇ ਤੇ ਪਰੇਸ਼ਾਨ ਨਾ ਕਰ ਜਿਆਦੇ।
ਇੱਥੇ ਇੱਥੇ ਦਿਖਾ ਦੇ ਬਸ, ਹੁਣ ਦਿਖਾ।
ਇੱਥੇ ਦਿਖਾ ਗਰੀ ਉਰਲੇ ਬੰਨੇ ਓਏ।
ਬਹੁਤ ਸੋਹਣੀ ਵੱਛੀ ਆ,
ਆਰਡਰ ਦਾ ਸਾਈਜ਼ ਵੀ ਦਿਖਾ ਦੇ, ਥਣ ਦਾ ਸਾਈਜ਼ ਬਿਲਕੁਲ ਨਾਲ ਲੱਗਮਾ ਆਰਡਰ ਆ ਗਿਆ।
ਜਮਾ ਫਿਟਨੈਸ ਵਾਲਾ ਆਰਡਰ ਆ। ਵੀ ਇਹ ਨਹੀਂ ਹੈਗਾ ਵੀ ਜਿਵੇਂ ਆਪਾਂ ਵੀ ਜਿਵੇਂ ਉਹ ਨਹੀਂ ਹੁੰਦਾ ਵੀ ਬਾਈ ਵੱਡਾ ਸਾਰਾ ਜਾਂ ਉਹਦਾ ਨਹੀਂ ਹੁੰਦਾ, ਫਿੱਟ ਫਿੱਟ ਲੇਵਾ, 18 ਤੋਂ 20 ਕਿਲੋ ਦੁੱਧ ਦੇ ਦੂਗੀ।
ਠੀਕ ਆ ਗੱਲ। ਤੇ ਇਧਰਲੇ ਬੰਨੇ ਵੀ ਦਿਖਾ ਦੇ।
ਬਰੀਕ ਬਰੂਕ ਬਾਈ ਬਹੁਤ ਆ, ਹੜ ਪੁੱਤ ਇੱਧਰ।
ਇੱਥੋਂ ਦਿਖਾ ਗਰੀ ਆਰਡਰ, ਪਿਛਾਂ ਵਾਲੇ ਪੱਖ ਤੋਂ ਵੀ ਦਿਖਾ ਦੇ।
ਹੜ ਪੁੱਤ, ਐਨ ਪੂਰਾ ਠੋਸ ਅੱਡਰ ਆ ਬਾਈ, ਜਦੋਂ ਅੱਗੇ ਪਿੱਛੇ ਦਾ ਅੱਡਰ ਹੈ ਇਹਦਾ, ਇਹ ਨਹੀਂ ਹੈਗਾ ਵੀ ਜਿਵੇਂ ਆਪਾਂ ਕਹਿੰਦੇ ਨਾ ਕੱਲਾ ਪਿੱਛੇ ਪਿੱਛੇ ਆ ਜਾਂ ਮੂਹਰੇ ਆ।
ਇਹ 85 ਚ ਪਹੁੰਚ ਕਰ ਦਿਆਂਗੇ।
ਪਹੁੰਚ ਕਰ ਦਾਂਗੇ ਬਾਈ, ਤੇ ਉਹ ਬਾਈ ਪਹੁੰਚ ਹੋਊਗੀ 100 ਕਿਲੋਮੀਟਰ ਦੇ ਏਰੀਏ 'ਚ।
ਤੇ ਜੇਰ ਵੀ ਦਿਖਾ ਦੇ ਗੈਰੀ, ਡਿੱਗਣ ਦੇ ਅੜਗੇੜੀ ਆ।
ਹਾਂ, ਉਹ ਤਾਂ ਆ ਗਈ ਬਾਈ, ਆਪਣੇ ਤੁਹਾਡੇ ਖੜੇ ਖੜੇ ਗਿਰ ਜਾਣੀ ਹੈ ਜੇਰ ਇਹਦੀ, ਜਾਂ 2 ਮਿੰਟ ਵੀਡੀਓ ਰੋਕ ਹੀ ਦਿੰਦੇ ਆ।
ਜੇਰ ਵੀ ਡਿੱਗਣ ਦੇ ਅੜਗੇੜੀ ਆ। ਨਾ ਨਾ, ਤਾਂ ਕੋਈ ਗੱਲ ਨਹੀਂ, ਤੂੰ ਵੀਡੀਓ ਬਣਾ ਕੇ।
ਹਾਂ, ਇਹ ਤਾਂ ਆਈ ਪਈ ਆ ਜੇਰ ਦੀ। ਬਾਕੀ ਬਾਈ ਮਿਲਕਿੰਗ ਵਾਲੀ ਬੈੜ ਆ ਇਹ, ਜਿਹੜਾ ਵੀ ਜਿਵੇਂ ਹੁਣ ਅਗਲਾ ਕੋਈ ਲੈ ਗਿਆ ਵੀਰ, ਅਗਲਾ ਪੈਸੇ ਲਾਉਂਦਾ, ਮੁੱਲ ਮੋੜੂਗੀ, ਬਹੁਤ ਵਧੀਆ ਗਾਂ ਗੀ।
ਠੀਕ ਆ ਗੱਲ। ਤੇ ਗਾਵਾਂ ਦੋ ਦਿਖਾਈਆਂ ਨੇ, ਦਿਖਾਤੇ ਤੁਹਾਨੂੰ ਸੱਜਣੋ ਦੋਨੇ ਤੋਹਫੇ ਐਂਡ ਕੁਆਲਿਟੀ ਵਾਲੇ, ਇੱਕ ਜਰਸੀ ਤੇ ਇੱਕ ਦਿਖਾਤੀ HF ਆਪ ਵੀ।
ਉਹਦੀ ਇੱਕ 5 ਦੇ ਵਿੱਚ ਬਾਈ ਪਹੁੰਚ ਹੋ ਜਾਣੀ ਆ 100 ਕਿਲੋ 150 ਕਿਲੋਮੀਟਰ 'ਚ, ਇਹਦੀ 85,000 'ਚ ਪਹੁੰਚ ਹੋ ਜਾਣੀ ਆ।
ਠੀਕ ਆ ਜੀ, ਇਹਦੀ ਹੋ ਜੂਗੀ ਪੂਰੇ 85 ਚ।
ਜੇ ਕਿਸੇ ਵੀਰ ਨੇ ਦੋ ਜੋੜਾ ਕੋਈ ਖਰੀਦਦਾ ਤਾਂ ਉਹਦੀ ਪਹੁੰਚ ਉਸਦੇ 5000 ਛੋੜ ਹੋ ਜੂ ਬਸ, ਹਨਾ, 5 ਛੋੜ ਬਾਈ।
ਠੀਕ ਆ ਗੱਲ, ਪਹੁੰਚ ਨਾਲ ਪੰਜ ਛੋਟ। ਨੰਬਰ ਬੋਲ ਦਿਓ ਜੀ।
95308 ਬਾਈ 01956
95308 ਤੇ 01956 ਬਾਈ ਦਾ ਨੰਬਰ ਹੈ।
ਹੈਗੇ ਟੌਪ ਵਾਲੇ ਨੇ ਬਾਈ।
ਤੇ
ਹੋਰ ਵੀ ਬੈੜਾ ਬਾਕੀ ਕੱਲ ਨੂੰ ਆਉਣੀਆਂ ਨੇ ਆਪਣੇ ਕੋਲੇ ਫਾਰਮ ਤੇ।
ਠੀਕ ਆ ਗੱਲ।
ਹਾਂ,
ਤੇ ਬਾਕੀ ਬੈੜਾਂ ਹੋਰ ਵੀ ਕੱਲ ਨੂੰ 10 ਤੋਂ 15 ਬਾਈ ਕੋਲ ਆ ਜਾਣਗੀਆਂ, ਹੀਫਰ ਵੀ ਚੰਗੇ ਆਉਂਦੇ ਆ।
ਬਾਕੀ ਆਪਾਂ ਹਫਤੇ ਬਾਅਦ ਹੀ ਤੈਨੂੰ ਪਤਾ ਵੀਡੀਓ ਪਾਉਣੀ ਆ, ਹਫਤੇ ਅਗਲੇ ਦੀ ਫਿਰ ਤਿਆਰ ਆ। ਤੇ ਆ ਬੈੜਾ ਬਹੁਤ ਚੰਗੀਆਂ।
ਠੀਕ ਆ ਗੱਲ। ਤੇ ਫਿਲਹਾਲ ਆ ਦੋਨਾਂ ਵਾਸਤੇ ਕਰ ਲਿਓ ਸੰਪਰਕ। ਧੰਨਵਾਦ ਜੀ।